ਅੱਜ ਜੇ ਅਗਰ ਪਾਬਾ ਹਵਾਰਾ ਬਾਹਰ ਆ ਜਾਂਦਾ ਤੇ ਮਹੀਨੇ ਬਾਅਦ ਉਹਨੇ ਸਰਕਾਰ ਉਹਨੇ ਕਰਿਆ ਵੀ ਸਰਕਾਰੀ ਹੈ ਸੋ ਇਹ ਬਲੀਆਂ ਭਾਲਦੇ ਨੇ ਇਹ ਕੁਰਬਾਨੀਆਂ ਭਾਲ ਦਿੱਤਾ ਕਿ ਉਹਨਾਂ ਦੇ ਰੋਟੀਆਂ ਰੋਟੀਆਂ ਸਿੱਖ ਸਕਣ ਆਪਣੀਆਂ ਜਿਦਾ ਜਿਵੇਂ ਅਗਰ ਰਾਤ ਨੂੰ 12 ਵਜੇ ਸੁਪਰੀਮ ਕੋਰਟ ਖੁੱਲ ਸਕਦੀ ਹੈ ਕਿਸੇ ਅੱਤਵਾਦੀ ਵਾਸਤੇ ਮੁਸਲਮਾਨਤਵਾਦੀ ਵਾਸਤੇ ਰਿਹਾਈ ਵਾਸਤੇ ਤੇ ਕੀ ਸਾਡੇ ਦਮ ਨਹੀਂ ਹੈਗਾ ਜਿੰਨਾ ਪੈਸਾ ਸਿੱਖਾਂ ਕੋਲ ਹੈ ਉਹ ਵੀ ਕੋਸ਼ਿਸ਼ ਵੀ ਕਰ ਸਕਦੇ ਪਰ ਨਾ ਕਰਨਾ ਨਹੀਂ ਆ ਜੇ ਇਹਨਾਂ ਨੂੰ ਕਹੋ ਵਕੀਲ ਵੱਡੇ ਕਰਖੋ ਨਹੀਂ ਰੱਖਾਂਗੇ ਫਨ ਕੱਢੇ ਕਿਉਂ ਫਨ ਕੱਢੇ ਕਰੋ ਇੱਕ ਬੰਦਾ ਦੇਣਾ 562 ਕਰੋੜ ਪਾਕਿਸਤਾਨ ਦੇ ਦਿੰਦਾ ਹੈ ਕਿ ਉਹ ਸਿਰਫ 100 ਕਰੋੜ ਜਾਂ 50 ਕਰੋੜ ਲਾ ਕੇ ਤੇ ਆਪਣੇ ਬੰਦੀ ਸਿੰਘ ਬਾਹਰ ਹੀ ਘੜਾ ਸਕਦਾ ਇਹ ਤੁਨ ਹਾਈ ਕੋਰਟ ਜਾਂ ਰਾਜਪਾਲ ਨੇ ਤੁਹਾਡਾ ਕੰਮ ਕਰ ਦੇਣਾ ਜਿੱਦੋਂ ਹਿੰਦੂ ਜਾਂ ਮੁਸਲਮ ਦੀ ਗੱਲ ਕਰ ਲਈ ਉਹਨਾਂ ਦੇ ਵਕੀਲ ਹੁੰਦੇ ਨੇ ਉਹਨਾਂ ਕੋ ਮਹਿੰਗੀਆਂ ਗੱਡੀਆਂ ਨੇ ਪੂਰੀ ਕਹਿ ਲਿਏ ਵੀ ਆਲੀਸ਼ਾਨ ਜ਼ਿੰਦਗੀ ਹੈ ਪਰ ਜੇਕਰ ਸਿੱਖਾਂ ਦੇ ਵਕੀਲਾਂ ਦੀ ਗੱਲ ਆਉਂਦੀ ਹੈ ਕੋਈ ਝੁੱਗੀਆਂ 'ਚ ਰਹਿ ਰਿਹਾ ਹੈ ਕੋਈ ਰੋਟੀ ਨੂੰ ਤਰਸ ਰਿਹਾ ਏਦਾਂ ਕਿਉਂ ਹੈ ਕਿਉਂਕਿ ਸਿੱਖਾਂ ਦੀ ਨੀਤ ਮਾਰੀ ਹੈ ਇਹ ਧਰਮ ਪ੍ਰਤੀ ਵਫਾਦਾਰ ਨਹੀਂ ਹੈਗੇ ਇਹ ਪ੍ਰਿੰਸੀਅਸਾ ਸਤਪਤੀ ਆਪਣੀ ਜ਼ਮੀਨ ਪਤੀ ਆਪਣੇ ਪੰਥ ਪ੍ਰਤੀ ਆਪਣੇ ਦਰੂਆਂ ਪ੍ਰਤੀ ਇਹ ਵਫਾਦਾਰ ਨਹੀਂ ਹੈਗੇ ਜੇ ਦਿਨ ਇਹ ਵਫਾਦਾਰ ਹੋ ਗਏ ਸਾਰੇ ਕੰਮ ਹੋ ਜਾਣਗੇ ਕਿਥੇ ਪੈਸਾ ਘਟ ਕਰੋੜ ਦੇ ਲੰਗਰ ਲੱਗਦੇ ਆ ਹੁਣ ਅਰਬਾਂ ਦੇ ਲੰਗਰ ਲੱਗਣਗੇ ਦੇਖੋ ਤੇ ਕੀ ਇਹ ਕੋਈ ਵਕੀਲ ਵੱਡਾ ਨਹੀਂ ਖੜਾ ਕਰ ਸਕਦੇ ਕੀ ਆਰਾਮ ਜੇਠ ਮਲਾਨੀ ਸਿੱਖਾ ਨਾਲ ਲੜ ਸਕਦਾ ਮੈਂ ਕਈਆਂ ਵਕੀਲਾਂ ਨਾਲ ਗੱਲ ਕੀਤੀ ਆ ਭਈ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਹੋਰ ਬੰਦੀ ਸਿੰਘਾਂ ਬਾਰੇ ਨਾ ਐ ਤੋ ਤੱਕ ਜੋ ਸੇਖ ਵਕੀਲ ਨੇ ਉਹਨਾਂ ਦੇ ਦਿਮਾਲੇ ਤੱਕ ਉਤਾਰ ਦਿੱਤੇ ਗਏ ਉਹ ਵੀ ਕੋਰਟ ਕਚੈਰੀਆਂ ਦੇ ਵਿੱਚ ਯੋਗੀ ਇਹਨਾਂ ਪਤਾ ਸਿੱਖਾਂ ਪਿੱਛੇ ਕੋਈ ਨਹੀਂ ਹੈਗਾ ਸਿੱਖਾਂ ਦੀ ਯਾਦ ਪਤਾ ਕੀ ਹੈ ਸੋਮਵਾਰ ਮੁੱਦਾ ਖੜਾ ਕਰਨਾ ਸ਼ੁੱਕਰਵਾਰ ਤੱਕ ਭਖਾਉਣਾ ਸ਼ਨੀ ਆ ਛੁੱਟੀ ਸੋਮਵਾਰ ਫੇਰ ਨਵਾਂ ਮੁੱਦਾ ਤੁਸੀਂ ਆਪਣੀ ਫੇਸਬੁੱਕ ਚੈੱਕ ਕਰ ਲਓ ਐਦਾਂ ਨਹੀਂ ਹੁੰਦਾ ਹਾਰਿਆ ਹੀ ਨਾ ਲੱਗਾ ਸਾਰਾ ਪੰਜਾਬ ਡੁੱਬ ਗਿਆ ਫਿਰ ਲੱਗਾ ਸਾਰੇ ਪੰਜਾਬ ਭਈਏ ਆ ਗਏ ਫਿਰ ਲੱਗਾ ਸਾਰੇ ਬੱਚੇ ਚੁੱਕੇ ਗਏ ਫਿਰ ਲੱਗਾ ਸਾਰੇ ਬੱਚੇ ਨਸ਼ੇ 'ਚ ਮਰ ਗਏ ਹਫਤੇ ਹਫਤੇ ਗੇਮ ਖਤਮ ਹੋ ਜਾਂਦੀ ਹੈ ਜਿਹੜਾ ਇੱਕ ਨਿਸ਼ਾਨ ਥੱਲੇ ਇਕੱਠੇ ਹੋਣ ਦੀ ਗੱਲ ਕਰਦੇ ਨੇ ਉਹ ਕਿਉਂ ਨਹੀਂ ਹੁੰਦੇ ਠੀਕ ਹੈ ਕੁਝ ਹੱਦ ਤੱਕ ਹੁੰਦੇ ਵੀ ਨੇ ਪਰ ਹਰ ਕਿਸ ਨੂੰ ਇਹ ਵੀ ਹੁੰਦਾ ਮੇਰਾ ਬਾਟਾ ਉੱਚਾ ਜਿਹੜੇ ਨਿਸ਼ਾਨ ਦੀ ਗੱਲ ਕਰਦੇ ਆ ਜਿਹੜਾ ਕੇਸ ਨਿਸ਼ਾਨ ਸੀ ਉਹਦੇ ਜਾ ਕੇ ਭਗਵੰਤ ਮਾ ਦੀ ਪਗ ਦੇ ਨਾਲ ਦਾ ਕਰਤਾ ਕਿਨੇ ਕੀਤਾ ਕਿ ਜਹੇਦਾਰ ਅਕਬੀਰ ਸਿੰਘ